ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਖੇਤ 'ਚ ਲੱਗੀਆਂ ਸਬਜ਼ੀਆਂ ਦੀ। ਵੀ ਆਪਾਂ ਨੂੰ ਆਪਦੇ ਜੋਗੀ ਸਬਜ਼ੀ ਤਾਂ ਹਨਾ ਵੀ ਯੂਰੀਆ ਮੁਕਤ, ਡੀਏਪੀ ਮੁਕਤ ਤੇ ਸਪਰੇਆਂ ਮੁਕਤ ਕਰਨੀ ਚਾਹੀਦੀ ਹੈ ਹਨਾ। ਤੇ ਜਿਵੇਂ ਆਪਣੇ ਮਟਰ ਲਾਏ ਹੋਏ ਸੀ ਜਿਹੜੇ, ਇਹ ਮਟਰ ਗੇਤੇ ਸੀ ਆਪਣੇ, ਇਹ ਤਕਰੀਬਨ ਹੁਣ ਇਹਨਾਂ ਦਾ ਤਾਂ ਲਾਸਟ ਹੀ ਫਲ ਆ ਮੈਨੂੰ ਲੱਗਦਾ ਕਿ ਇਹ ਖਤਮ ਹੀ ਆ। ਆ ਬਸ ਆ ਰਹਿ ਗਏ ਥੋੜ੍ਹੇ ਥੋੜ੍ਹੇ ਜਿਹੇ ਲੱਗੇ ਹੋਏ ਸੀਗੇ। ਇਹਨਾਂ ਤੇ ਕੁਛ ਨਹੀਂ ਪਾਇਆ ਆਪਾਂ, ਮੂਲੀਆਂ ਲੱਗੀਆਂ ਵਿੱਚ, ਆਹ ਮੂਲੀਆਂ ਖੜੀਆਂ ਜਿਹੜੀਆਂ ਵੱਧ ਗਈਆਂ, ਤੇ ਨਾਲ ਆ ਬੈਂਗਣੀ ਦੇ ਬੂਟੇ ਆ। ਇਹ ਯਾਨੀ ਕਿ ਸਟਾਰਟ ਕਰ ਗਿਆ ਗਰੋਥ ਹੁਣ, ਬਸ ਆ ਫਲ ਚੱਕ ਲਿਆ ਇਹਨਾਂ ਨੇ ਵੀ। ਚਲੋ ਵੀ ਮੈਂ ਕਹਿੰਦਾ ਵੀ ਤਿੰਨ ਕੁ ਤਿੰਨ ਕੁ ਬੂਟੇ ਹੋਣੇ ਆ। ਵੇਖ ਲਓ ਵੀ ਫਲ ਤੁਸੀਂ ਵੇਖ ਲਓ ਵੀ ਕਿਵੇਂ ਚੱਕਿਆ ਵਾ। ਕੋਈ ਇਹਨਾਂ ਨੂੰ ਖਾਦ ਨਹੀਂ, ਕੋਈ ਡੀਏਪੀ ਨਹੀਂ, ਕੁਛ ਵੀ ਨਹੀਂ ਪਾਇਆ, ਨਾ ਕੋਈ ਸਪਰੇਅ। ਤੁਹਾਡੇ ਸਾਹਮਣੇ ਆ। ਠੰਡ 'ਚ ਵੀ ਆਈਂ ਖੜੇ, ਨਾ ਕੋਈ ਲਿਫਾਫਾ ਸੀ ਇਹਨਾਂ ਤੇ। ਪੁਰਾਣੀ ਬੈਂਗਣੀ ਆ, ਵੱਢ ਕੇ ਦੇ ਉੱਤੇ ਰੱਖਤੀ ਸੀ, ਇੰਨੀ ਕੁ ਹੋ ਗਈ ਸੀ ਹਰੀ, ਉਵੇਂ ਹੀ ਖੜੀ ਰਹੀ। ਤੇ ਆਹ ਵੇਖ ਲਓ ਵੀ ਜਿਵੇਂ ਠੰਡ ਘਟੀ ਆ, ਹੁਣ ਧੁੱਪਾਂ ਜਿਹੀਆਂ ਨਿਕਲ ਗਈਆਂ ਤੇ ਨਾਲ ਹੀ ਫਲ ਚੱਕ ਲਿਆ। ਇਹ ਆਰਾਮ ਨਾਲ ਆਪਾਂ ਨੂੰ ਨਾ ਫਲ ਦੇ ਦਿੰਦੀ ਆ ਪੂਰਾ ਵਧੀਆ ਵੀ ਸਬਜ਼ੀ ਸਾਡੀ ਛੇ ਸੱਤ ਬੰਦੇ ਆ ਤੇ ਵਧੀਆ ਸਬਜ਼ੀ ਲੈ ਜਾਂਦੀ ਆ, ਇਹ ਚੋਂ ਡੇਢ ਦੋ ਕਿਲੋ ਜਦੋਂ ਲਾਹੁਣੀ ਹੁੰਦੀ ਆ। ਤੇ ਆਹ ਲਾਈ ਸੀ ਆਪਾਂ ਨਵੇਂ, ਮਿਰਚਾਂ ਮੁਰਚਾਂ ਲਾਈਆਂ ਸੀ, ਲਾਈਆਂ ਤਾਂ ਠੰਡ ਤੋਂ ਪਹਿਲਾਂ ਦੀਆਂ, ਠੰਡ 'ਚ ਵੇਖ ਲਓ ਵੀ ਆਈਂ ਖੜੀਆਂ ਰਹੀਆਂ ਸੀ। ਸਾਰੀਆਂ ਮਿਰਚਾਂ ਲੱਗੀਆਂ ਵੇ, ਸ਼ਿਮਲਾ ਮਿਰਚਾਂ ਤੇ ਨਾਲ ਬੈਂਗਣੀ ਸੀਗੀ ਲਾਈ ਆ, ਵੇਖੋ ਅਗੜੀਆਂ ਬੈਂਗਣੀ ਦਾ ਬੂਟਾ ਐਂ ਖੜਾ, ਇਹ ਹਿੱਲਿਆ ਨਹੀਂ। ਤੇ ਹੁਣ ਪਾਣੀ ਲਾਇਆ ਬਸ, ਹੁਣ ਇਹ ਪੱਤੇ ਕੱਢਣ ਲੱਗ ਗਿਆ। ਵੇਖੋ ਇਹ ਆ ਨਿੱਕੇ ਨਿੱਕੇ ਪੱਤੇ ਕੱਢਣ ਲੱਗ ਗਿਆ ਵੇ। ਹੁਣ ਇਹਦੀ ਗਰੋਥ ਚੱਲ ਪੈਣੀ ਆ। ਕੋਈ ਖਾਦ ਨਹੀਂ ਇਹਨੂੰ ਪਾਇਆ ਆਪਾਂ। ਤੇ ਆਹ ਲਾਈ ਵੀ ਆਪਣੀ ਗੋਭੀ। ਗੋਭੀ 'ਚ ਜ਼ੀਰੋ ਪਰਸੈਂਟ ਜੀ ਖਾਦ, ਜ਼ੀਰੋ ਪਰਸੈਂਟ ਸਪਰੇਅ, ਕੁਛ ਵੀ ਨਹੀਂ ਕੀਤਾ ਆਪਣੇ ਸਾਰੀ ਸਬਜ਼ੀ 'ਚ ਜਿੰਨੀ ਵੀ ਲੱਗੀ ਆ। ਆਹ ਆਪਣੀਆਂ ਮਿਰਚਾਂ ਦੂਜੀਆਂ ਆ ਗਈਆਂ ਜੀ, ਅਚਾਰ ਪਾ ਲਓ ਜਾਂ ਸਬਜ਼ੀ 'ਚ ਪਾਉਣ ਵਾਸਤੇ ਇਹ ਮਿਰਚਾਂ ਲਾਈਆਂ ਹੋਈਆਂ ਪੁਰਾਣੀਆਂ। ਇਹ ਵੇਖੋ ਵੀ ਤੁਸੀਂ ਗਰੋਥ ਵੇਖੋ ਮਿਰਚ ਦੀ, ਠੰਡ 'ਚ ਲੱਗੀ ਆ, ਪੱਟ ਵੀ ਤੁਰੀ ਹੋ ਗਈ ਆ, ਚਾਰ ਸਪੀਰੋ ਸਪੋਰਟਾਂ ਕਰਦੀ। ਤੇ ਆਹ ਆਪਣਾ ਮਟਰ ਹੁਣ ਜਿਹੜਾ ਥੋੜਾ ਜਿਹਾ ਉਹ ਤੋਂ ਪਛੇਤਾ ਲਾਇਆ ਸੀ, ਇਹ ਇਹਨੇ ਹੁਣ ਫਲ ਚੱਕਿਆ ਗਾ। ਫਲ ਤੁਸੀਂ ਵੇਖ ਸਕਦੇ ਆ ਵੀ ਬਿੱਡਾਂ ਤੇ ਲਾਇਆ ਕਰਕੇ ਨਾ ਫਲ ਵੇਖੋ ਤੁਸੀਂ ਇਹਨੂੰ, ਇਹ ਬਿੱਡਾਂ ਤੇ ਲੱਗਾ ਵਾ, ਆ ਖਾਲੀਆਂ 'ਚ ਪਾਣੀ ਆ, ਬੈੱਡ ਤੇ ਹੈ ਨੀਗਾ। ਤੇ ਫਲ ਜੇ ਮੈਂ ਤੁਹਾਨੂੰ ਦਿਖਾ ਦਾਂ, ਤੁਸੀਂ ਆਹ ਦੇਖੋਗੇ ਇੰਨੇ ਮਟਰ ਮਟਰਾਂ ਨਾਲ ਭਰਿਆ ਹੋਇਆ, ਫੁੱਲ ਵੀ ਲੱਗੀ ਜਾਂਦੇ ਆ, ਹੋਰ ਮਟਰ ਲੱਗੀ ਜਾਂਦੇ ਆ, ਜਾਣੀ ਕਿ ਆਹ ਵੇਖੋ ਥੱਲੇ ਮਟਰ ਹੀ ਮਟਰ ਆ ਸਾਰੇ। ਇਹ ਦੋ ਵਾਰੀ ਤਾਂ ਸਬਜ਼ੀ ਇਹ ਤੋਂ ਵੀ ਤੋੜ ਲਈ ਸੀ ਮਟਰ, ਦੋ ਵਾਰੀ ਤਾਂ ਬਣਾ ਚੁੱਕੇ ਆ, ਤਿੰਨ ਤਿੰਨ ਕਿਲੋ ਲੈ ਆਈਦਾ, ਇੰਨੇ ਕੁ ਮਟਰ ਲੱਗੇ ਵੇ ਆ।
ਤੇ ਨਾਲ ਹੀ ਆਪਣੀ ਲੱਗੀ ਵੀ ਸੌਂਫ। ਸੌਂਫ ਵੀ ਆਪਣੀ ਘਰ ਦੀ ਹੁੰਦੀ ਆ। ਇੱਥੇ ਜਮੈਣ ਐਰਕੀ ਜਮੈਣ ਲਾਈ ਸੀ, ਜਮੈਣ ਕਾਮਯਾਬ ਨਹੀਂ ਰਹੀ। ਇਹਨੂੰ ਪਤਾ ਨਹੀਂ ਕੀ ਗੱਲ ਆ ਵੀ ਜਾਣੀ ਕਿ ਲਾ ਕੇ ਜੇ ਬੂਟੇ ਜੇ ਐ ਸੁੱਕ ਗਏ ਸਾਰੇ। ਫਿਰ ਇਹਨੂੰ ਅਸੀਂ ਹੁਣ ਗੁੱਡਤਾ ਤੇ ਇੱਥੇ ਲਾ ਦੇਣੀਆਂ ਭਿੰਡੀਆਂ ਆਪਾਂ। ਆਹ ਲੱਗਾ ਵਾ ਆਪਣਾ ਜੀਰਾ ਸਾਰਾ ਹੀ ਵੱਟ ਤੇ, ਇੱਕ ਵੱਟ ਜੀਰੇ ਦੀ ਆ ਤੇ ਨਾਲ ਆਪਣੇ ਆ ਗੇਤੇ ਗੰਢੇ ਆ ਜਿਹੜੇ ਬਸ ਹੁਣ ਸਬਜ਼ੀ 'ਚ ਪੈਣ ਵਾਸਤੇ ਤਿਆਰ ਹੋ ਜਾਣੇ ਜੀ। ਪਾਣੀ ਲਾਤਾ ਇਹਨਾਂ ਨੂੰ, ਇਹ ਤਿਆਰ ਹੀ ਸਮਝੋ। ਤੇ ਨਾਲ ਆ ਲੱਗ ਗਏ ਆਪਣੇ ਕੱਦੂ, ਤੋਰੀਆਂ, ਚੱਪਣ ਕੱਦੂ, ਭਿੰਡੀ ਭੁੰਡੀ ਲਾਵਾਂਗੇ ਇੱਥੇ। ਆਹ ਸਿਆਰ ਆਪਣਾ, ਉਹ ਬਾਈ ਆਪਣਾ ਜਿਹਨੇ ਆਪਾਂ ਕੱਲ੍ਹ ਲਾਈਆਂ ਭਿੰਡੀਆਂ ਭੁੰਡੀਆਂ 'ਚ ਪਾਣੀ ਲਾਈ ਜਾਂਦੇ ਕਣਕ ਨੂੰ। ਤਿਆਰ ਆਪਣਾ ਸਾਰਾ ਸਿਸਟਮ। ਚੱਕਰ ਹੈ ਵੀ ਆਪਾਂ ਨੂੰ ਆਪਦੇ ਲਈ ਤਾਂ ਹਨਾ, ਘਰ ਲਈ ਤਾਂ ਸਬਜ਼ੀ ਵੀਰੇ ਤਿਆਰ। ਕਿੰਨਾ ਕੁ ਥਾਂ ਕਿਤੇ ਇਹ ਮਤਲਬ ਵੀ ਪੰਜ ਕੁ ਮਰਲੇ ਥਾਂ ਦੇ ਹੋਣੇ ਜਿਹੜੇ ਆਪਾਂ ਛੱਡੇ ਹਨਾ। ਹੁਣ ਜਦੋਂ ਪੰਜਾਹ ਕਿੱਲਿਆਂ ਦੀ ਖੇਤੀ ਕਰ ਰਹੇ ਹਾਂ ਤੇ ਵਿੱਚੋਂ ਆਪਾਂ ਨੂੰ ਪੰਜ ਕੁ ਮਰਲੇ ਆਪਦੇ ਵਾਸਤੇ ਛੱਡ ਰਹੇ ਹਾਂ, ਮੈਨੂੰ ਤਾਂ ਲੱਗਦਾ ਨਹੀਂ ਵੀ ਇਹ 'ਚ ਕੋਈ ਘਾਟਾ ਪਊਗਾ ਆਪਾਂ ਨੂੰ। ਇਸ ਕਰਕੇ ਵੀਰੇ ਵੀ ਸਬਜ਼ੀਆਂ ਤਾਂ ਆਪਾਂ ਨੂੰ ਘਰ ਵਾਸਤੇ ਤਾਂ ਆਪਦੀਆਂ ਆਪ ਹੀ ਲਾਉਣੀਆਂ ਚਾਹੀਦੀਆਂ। ਧੰਨਵਾਦ ਜੀ ਸਾਰਿਆਂ ਦਾ।